ਮੈਂ ਹਰੇਕਾ ਚੋਹਾਨ ਤੇ ਤੁਸੀਂ ਦੇਖ ਰਹੇ ਹੋ ਨਿਊਜ਼ ਮਲਵਾ ਟਾਈਮ ਤੋਂ ਮੁਨਸੀਫਾਰੂਖ ਜੀ ਦੀ ਖਾਸ ਰਿਪੋਰਟ ਯੁੱਧ ਨਸ਼ਿਆ ਵਿਰੁੱਧ ਤਹਿਤ ਬੀਤੀ ਰਾਤ ਮਲੇਰਕੋਟਲਾ ਪੁਲਿਸ ਨੇ ਦੋ ਵਿਅਕਤੀਆਂ ਨੂੰ 96 ਗ੍ਰਾਮ ਚਿੱਟਾ ਤੇ ਇੱਕ 32 ਬੋਰ ਪਿਸਟਲ ਇੱਕ ਜਿੰਦਾ ਕਾਰਤੂਸ ਤੇ ਤਿੰਨ ਖੋਲ ਕਾਰਤੂਸ ਸਮੇਤ ਮੋਟਰਸਾਈਕਲ ਕਾਬੂ ਕਰ ਲਿਆ ਇਸ ਸਬੰਧੀ ਜ਼ਿਲ੍ਹਾ ਮੁਖੀ ਪੁਲਿਸ ਗਗਨਜੀਤ ਸਿੰਘ ਨੇ ਦੱਸਿਆ ਕਿ ਜਲੰਧਰ ਵਿਖੇ ਹੋਈ ਹੈਂਡਗ੍ਰੇਡ ਵਾਕਿਆ ਤੋਂ ਬਾਅਦ ਪੁਲਿਸ ਵੱਲੋਂ ਨਾਕੇ ਲਗਾਏ ਗਏ ਸੀ ਤਾਂ ਲੁਧਿਆਣਾ ਸਾਈਡ ਤੋਂ ਦੋ ਮੋਨੇ ਵਿਅਕਤੀ ਮੋਟਰਸਾਈਕਲ ਤੇ ਆ ਰਹੇ ਸੀ ਜਿਨ੍ਹਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਉਹ ਪ ਤੇ ਤੇ ਤਿੰਨ ਫਾਇਰ ਕਿਤੇ ਤੇ ਜਵਾਬੀ ਕਾਰਵਾਈ ਵਿੱਚ ਪੁਲਿਸ ਵੱਲੋਂ ਫਾਇਰ ਕੀਤੇ ਅਤੇ ਮੋਟਰਸਾਈਕਲ ਦੇ ਪਿੱਛੇ ਬੈਠੇ ਵਿਅਕਤੀ ਦੇ ਪੈਰ ਵਿੱਚ ਗੋਲੀ ਲੱਗਣ ਨਾਲ ਮੋਟਰਸਾਈਕਲ ਸਵਾਰ ਦੋਵੇਂ ਵਿਅਕਤੀ ਨਿਚੇ ਡਿੱਗ ਪਏ ਜਿੰਨਾ ਖਿਲਾਫ ਮੁਕੱਦਮਾ ਦਰਜ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਇਸੇ ਦੌਰਾਨ ਸਿਵਲ ਹਸਪਤਾਲ ਵਿੱਚ ਵੀ ਡਾਕਟਰਾਂ ਦੇ ਸਟਾਫ ਨੂੰ ਬੁਲਾ ਲਿੱਤਾ ਗਿਆ ਸੀ ਕਿ ਕੋਈ ਵੱਡਾ ਇਨਕਾਊਂਟਰ ਹੋਇਆ ਹੈ ਤੇ ਸਿਵਲ ਹਸਪਤਾਲ ਵਿੱਚ ਮੀਡੀਆ ਕਰਮੇ ਵੀ ਪਹੁੰਚ ਗਏ ਹੋਰ ਕੀ ਕੁਝ ਗਿਆ ਐਸਐਸਪੀ ਸਾਇਮ ਨੇ ਸੁਣੋ ਉਹਨਾਂ ਦੀ ਜ਼ੁਬਾਨੀ ਜੀ ਇਹ ਜਿਹੜਾ ਰਾਤ ਦੀ ਘਟਨਾ ਹੈ ਤੇ ਅਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ ਚ ਚੱਲ ਰਹੀਆਂ ਸੀ ਚੀਜ਼ਾਂ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਤੇ ਪਰਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ ਉਹਦੇ ਮੱਦੇਨਜ਼ਰ ਉਹ ਤੇ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ ਬਾਸ ਛੜੀ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ ਇਦਾਂ ਦੇ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਹਕਮਰਪੁਰ ਸ਼ਨਾ ਦੇ ਕੋਲੇ ਨਾਕਾ ਲੱਗੇ ਹੋਏ ਸੀਗਾ ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ ਉਹਦੇ ਵਿੱਚ ਐਸਪੀ ਡੀ ਡੀਐਸਪੀ ਸਲਵਿਨ ਰਾਜਨ ਡੀਐਸਪੀ ਸਤੀਸ਼ ਇਨਚਾਰਜ ਸੀਆਈਏ ਤੇ ਸਦਰ ਐਸਐਸਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ ਦਾ ਤੇ ਜਦੋਂ ਮੋਟਰ ਇੱਕ ਪਾਸੇ ਜਦੋਂ ਉਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦਿਖੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰਿਟੇਲਰ ਚ ਜਫਾਇਰ ਕੀਤਾ ਪੁਲਿਸ ਪਾਰਟੀ ਦੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ 0.32 ਦਾ ਪਿਸਤਲ ਰਿਕਵਰ ਕੀਤਾ ਗਿਆ ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ ਉਹਦੇ ਲੱਤ ਤੇ ਗੋਲੀ ਵਜੀ ਹੈ ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ ਉਹਦੇ ਜਦੋਂ ਸਾਨੂੰ ਗਾਂ ਡਿਟੇਲ ਚ ਪੁੱਛ ਕੇ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕਿਰਪਾਲ ਸੀਗਾ ਇਹ ਜਿਹੜੇ ਹੈਗੇ ਆ ਬੰਦੇ ਅਮਰਗੜ ਥਾਣੇ ਦੇ ਰਿਆਂ ਨਾਲ ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕਦਮੇ ਦਰਜ ਨੇ ਸਰ ਮੋਟਰਸਾਈਕਲ ਜਿਹੜਾ ਸੀਗਾ ਸਰ ਚੋਰੀ ਤੇ ਇਹ ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਅਜੇ ਜਿਹੜਾ ਇੱਕ ਤੇ ਤਾਂ ਰਾਤ ਜਦੋਂ ਲੈਗ ਸ਼ਾਟ ਹੋ ਰਿਹਾ ਸੀਗਾ ਉਹਦਾ ਤੇ ਉਸ ਤੋਂ ਬਾਅਦ ਉਹਨੇ ਨੂੰ ਰਿਮਾਂਡ ਤੇ ਲੈ ਕੇ ਡਿਟੇਲਸ ਪੁੱਛਗਿਸ਼ ਕਰਾਂਗੇ ਵੀ ਹੋਰ ਕਿੰਨੇ ਕਿੱਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ ਜਿਹੜਾ ਤਰਨਜੀਤ ਹੈਗਾ ਲੁਧਿਆਣੇ ਦਾ ਰਹਿਣ ਵਾਲਾ ਤੇ ਇਹ ਹੀਰੋਨ ਲਿਆ ਕੇ ਉਥੋਂ ਆਪਣੇ ਏਰੀਆ 'ਚ ਆਪਣੇ ਮਲੇਰਕੋਟ ਦੇ ਏਰੀਆ 'ਚ ਸਪਲਾਈ ਕਰਦੇ ਸੀਗੇ ਤੇ ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ ਉਹਦੇ ਤੇ ਅਲਲੀ ਪਰਚੇ ਹੈ ਉਹ ਬੜਾ ਨੈਟੋਰੀਅਸ ਟਾਈਪ ਦਾ ਬੰਦਾ ਹੈ ਔਰਲੀ ਉਤੇ ਪਰਚੇ ਹੈ ਤੇ ਉਹਦੇ ਤੋਂ ਵੀ 96 ਗ੍ਰਾਮ ਰਿਕਵਰ ਸਰ ਜਿਹੜਾ ਪਿਸਟਲ ਹੈ ਉਹ ਲਾਇਸੈਂਸ ਹੀ ਹੈ ਨਹੀਂ ਪਿਸਟਲ ਲਾਇਸੈਂਸ ਹੀ ਨਹੀਂ ਹੈ 0.32 ਬੋਰ ਦਾ ਪਿਸਟਲ ਹੈ ਜਿਹੜਾ ਕਿ ਅਸੀਂ ਉਹਦਾ ਇੱਕ ਵੱਖਰਾ ਪਰਚਾ ਦਰਜ ਕੀਤਾ ਹੋਇਆ ਉਹ ਜਿੰਨੇ ਕਨਾਲ ਸਰ ਹੈਗੇ ਅਸੀਂ ਇਹ ਇਹ ਦੋ ਜਣੇ ਸੀਗੇ ਬਾਕੀ ਹੁਣ ਇਹਨਾਂ ਤੋਂ ਡਿਟੇਲਸ ਪੁੱਛ ਕੇ ਕਰਾਂਗੇ ਲਿਸਟ ਬਣਾ ਰਹੇ ਹਣੀ ਆਪਣੇ ਏਰੀਆ ਦੇ ਵਿੱਚ ਮਲੇਰ ਕੋਟੇ ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਇੱਕ ਬੰਦਿਆਂ ਨੂੰ ਹੋਰ ਇਹ ਸਪਲਾਈ ਕਰਕੇ ਜਾਂਦੇ ਸੀਗੇ ਜਗ ਵੀ ਵੀ ਸਰ ਕੋਈ ਇੱਕ ਜਿਹੜਾ ਮੇਨ ਸੀਗਾ ਉਹ ਜਿਹੜਾ ਬੰਦੇ ਦੇ ਲੈਗ ਸ਼ਾਟ ਹੋਇਆ ਉਹ ਜਖਮੀ ਹੈ ਰਾਤ ਨੂੰ ਅਸੀਂ ਸਿਵਲ ਹਸਪੀਟਲ ਦੇ ਵਿੱਚ ਸਰ ਪੁਲਿਸ 스테ਜ ਦਾ ਗੋਲੀ ਚਲਾਈ ਜੇ ਕੋਈ ਮੁਲਾਜ਼ਮ ਦਾ ਕੋਈ ਨਹੀਂ ਮੁਲਾਜ਼ਮ ਦਾ ਬਚਾਓਗੇ ਕਿਉਂਕਿ ਆਲਰੇਡੀ ਸਾਡੀ ਪਾਰਟੀਆਂ ਅਲਰਟ ਤੇ ਨਾਕੇ ਚੱਲ ਰਹੇ ਸੀਗੇ ਜਿਸ ਨਾਲ ਸਵੇਰ ਦੀ ਬਰੀਫਿੰਗ ਚੱਲ ਰਹੀ ਸੀ ਨਾਕਿਆਂ ਦੀ ਉਹਦੇ ਦੌਰਾਨ ਇਨਸੀਡੈਂਟ ਹੋਇਆ ਬਾਕੀ ਸਰ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਸ਼ਾ ਵਿਰੁੱਧ ਜਿਹੜੀ ਜ਼ਿਲ੍ਹਾ ਵੱਲੋਂ ਪਹਿਲੇ ਵੀ ਕਿਹਾ ਵੈ ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸ਼ਕਤੀ ਨਾਲ ਪੇਸ਼ ਆਵਾਂਗੇ ਤੇ ਜਿਹੜੇ ਬੰਦੇ ਹਜੇ ਵੀ ਨਸ਼ਾ ਛੱਡਣਾ ਚਾਹੁੰਦੇ ਆ ਉਹ ਮਾੜੇ ਕੰਮਾਂ ਤੋਂ ਦੂਰ ਰਹਿਣ ਸਾਡੇ ਕੋਲ ਆਣ ਤੇ ਅਸੀਂ ਉਹਨਾਂ ਨੂੰ ਐਡਮਿਟ ਕਰਾਈ ਸਰ ਇਹਨਾਂ ਕੋਸ਼ੁਫ ਹੁੰਦੇ باوجود ਵਿੱਚ ਹਜੇ ਵੀ ਜਿਹੜੇ ਨਹੀਂ ਸੁਧਰਦੇ ਉਹਨਾਂ ਨੂੰ ਕੀ ਕਹਾਂਗੇ ਜੀ ਉਹਨਾਂ ਨਾਲ ਪੂਰੀ ਸ਼ਕਤੀ ਨਾਲ ਪੇਸ਼ ਆਵਾਂਗੇ ਉਹਨਾਂ ਦੇ ਤੁਸੀਂ ਦੇਖੋ ਪੰਜਾਬ ਸਰਕਾਰ ਉਹਨਾਂ ਦੇ ਘਰ ਵੀ ਢਾਰੀ ਹੈ ਤੇ ਉਹਨਾਂ ਨਾਲ ਪੂਰੀ ਸ਼ਕਤੀ ਨਾਲ ਪੇਸ਼ ਆਇਆ ਜਾ ਰਿਹਾ ਹੈ थैंक यू